ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਅੱਠਵਾਂ ਬਲ ਅਤੇ ਗਤੀ ਦੇ ਨਿਯਮ, ਤੇ ਇਸ ਅਧਿਆਇ ਦੇ ਅੰਦਰ ਪੰਨਾ ਨੰਬਰ ਇਕਿਆਨਵੇਂ ਤੇ ਆਏ ਚਾਰ ਸਵਾਲ ਜਿਹੜੇ ਨੇ ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ, ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਨਾਲ ਹੀ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ ਤੇ P S C B ninth math English medium ਦੇ ਵਿੱਚ, ਜੋ ਕਿ ਸੇਮ C B S E ਵਾਲੀ ਕਿਤਾਬ ਹੈਗੀ ਹੈ। ਫਿਰ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ, ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ, ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਵੀਡੀਓ ਦੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਪਹਿਲਾ ਸਵਾਲ ਹੈ, ਕਹਿੰਦੇ ਨਿਮਨ ਵਿੱਚ ਕਿਸ ਦੀ ਜੜਤਾ ਜ਼ਿਆਦਾ ਹੈ? ਸੋ ਬੱਚੇ ਇਹ ਸਾਰੇ ਜਿਹੜੇ ਤਿੰਨ ਜਿਹੜੇ ਹੈਗੇ ਨੇ ਜਵਾਬ ਦੇਣ ਦਾ ਦੇਣ ਤੋਂ ਪਹਿਲੇ ਇਹ ਸਮਝ ਲਈਏ ਕਿ ਇਹਦਾ ਅਸੂਲ ਕਿਹੜਾ ਹੈਗਾ, ਇਹ ਯਾਦ ਰੱਖਣਾ ਹੈ। ਜਿੰਨਾ ਜ਼ਿਆਦਾ ਪੁੰਜ ਉਨੀ ਜ਼ਿਆਦਾ ਜੜਤਾ, ਜਿੰਨਾ ਘੱਟ ਪੁੰਜ ਉਨੀ ਘੱਟ ਜੜਤਾ। ਭਾਵ ਜੜਤਾ ਜਿਹੜੀ ਹੈ ਉਹ ਵਸਤੂ ਦੇ ਪੁੰਜ ਤੋਂ ਮਾਪੀ ਜਾਂਦੀ ਹੈ, ਇਸ ਗੱਲ ਦਾ ਧਿਆਨ ਰੱਖਣਾ ਹੈ, ਠੀਕ ਹੈ। ਹੁਣ ਇੱਕ ਰਬੜ ਦੀ ਗੇਂਦ ਅਤੇ ਉਸੇ ਆਕਾਰ ਦਾ ਪੱਥਰ। ਹੁਣ ਬੱਚੋ ਅਸੀਂ ਸਾਰੇ ਜਾਣਦੇ ਹਾਂ ਗੇਂਦ ਨਾਲੋਂ ਪੱਥਰ ਜਿਹੜਾ ਜ਼ਿਆਦਾ ਭਾਰਾ ਹੁੰਦਾ, ਉਹਦਾ ਪੁੰਜ ਜ਼ਿਆਦਾ ਹੁੰਦਾ। ਸੋ ਇਹਦਾ ਜਵਾਬ ਹੈਗਾ ਪੱਥਰ। ਇੱਕ ਸਾਈਕਲ ਅਤੇ ਇੱਕ ਰੇਲ ਗੱਡੀ। ਸਾਈਕਲ ਬਹੁਤ ਹਲਕੀ ਹੈ, ਰੇਲ ਗੱਡੀ ਬਹੁਤ ਭਾਰੀ ਹੈ, ਸੋ ਜਵਾਬ ਹੈ ਰੇਲ ਗੱਡੀ। ਪੰਜ ਰੁਪਏ ਦਾ ਸਿੱਕਾ ਅਤੇ ਇੱਕ ਰੁਪਏ ਦਾ ਸਿੱਕਾ। ਪੰਜ ਰੁਪਏ ਦੇ ਸਿੱਕੇ ਦੀ ਮੋਟਾਈ ਜ਼ਿਆਦਾ ਹੈਗੀ ਹੈ, ਉਹਦਾ ਪੁੰਜ ਜ਼ਿਆਦਾ ਹੈ। ਇੱਕ ਰੁਪਏ ਦਾ ਸਿੱਕਾ ਹਲਕਾ ਹੁੰਦਾ ਹੈ, ਉਹਦੀ ਮੋਟਾਈ ਘੱਟ ਹੈਗੀ ਹੈ। ਸੋ ਜਵਾਬ ਹੈਗਾ ਪੰਜ ਰੁਪਏ ਦਾ ਸਿੱਕਾ, ਤੇ ਸਿਧਾਂਤ ਅਸੀਂ ਇਹ ਵਾਲਾ ਵਰਤਿਆ ਹੈ। ਤੁਹਾਡੇ ਗਿਆਤ ਲਈ, ਤੁਹਾਨੂੰ ਚੇਤਾ ਕਰਾਉਣ ਲਈ ਮੈਂ ਇੱਥੇ ਨੋਟ ਵਿੱਚ ਲਿਖ ਦਿੱਤਾ ਹੈ, ਠੀਕ ਹੈ। ਅੱਗੇ ਚਲੀਏ। ਇਹ ਸਵਾਲ ਬੱਚਿਓ ਬੜਾ ਮਹੱਤਵਪੂਰਨ ਹੈ, ਬੜਾ ਇੱਕ ਪ੍ਰੈਕਟੀਕਲ ਵਿਵਹਾਰਿਕ ਸਵਾਲ ਹੈਗਾ। ਇਹਦੇ ਰਾਹੀਂ ਅਸੀਂ ਇਹ ਸਮਝਣਾ ਹੈ ਕਿ ਕਿਵੇਂ ਬਲ ਲੱਗਣ ਦੇ ਨਾਲ ਗਤੀ ਦੀ ਅਵਸਥਾ ਬਦਲਦੀ ਹੈ। ਸੋ ਗਤੀ ਦੀ ਅਵਸਥਾ ਬਦਲਣ ਦਾ ਕੀ ਮਤਲਬ ਹੈ? ਵਿਰਾਮ ਤੋਂ ਗਤੀ ਵਿੱਚ ਆਉਣਾ, ਗਤੀ ਤੋਂ ਵਿਰਾਮ ਵਿੱਚ ਆਉਣਾ, ਜਾਂ ਗਤੀ ਤੋਂ ਗਤੀ ਦੀ ਦੂਜੀ ਦਿਸ਼ਾ ਵਿੱਚ ਆ ਜਾਣਾ, ਜਾਂ ਉਹਦੀ ਚਾਲ, ਉਹਦੀ ਜਿਹੜੀ ਮਾਤਰਾ ਹੈ ਉਹ 'ਚ ਬਦਲਾਅ ਹੋਣਾ। ਇਹ ਜਿਹੜੀਆਂ ਵੀ ਚੀਜ਼ਾਂ ਨੇ ਇਹ ਸਾਰਿਆਂ ਨੂੰ ਇੱਕ ਬਲ ਜਿਹੜਾ ਹੈ, ਬਲ ਕਰਕੇ ਇਹ ਚੀਜ਼ਾਂ ਹੁੰਦੀਆਂ ਨੇ। ਆਓ ਦੇਖੀਏ ਹੁਣ। ਕਹਿੰਦੇ ਥੱਲੇ ਦਿੱਤੇ ਗਏ ਉਦਾਹਰਣ ਵਿੱਚ ਗੇਂਦ ਦਾ ਵੇਗ ਕਿੰਨੀ ਵਾਰ ਬਦਲਦਾ ਹੈ? ਵੇਗ ਅਸੀਂ ਜਾਣਦੇ ਹਾਂ ਬੱਚਿਓ ਦਿਸ਼ਾ ਤੇ ਮਾਤਰਾ ਦੋਨਾਂ ਨੂੰ ਕਿਹਾ ਜਾਂਦਾ ਹੈ, ਜਿਹਨੂੰ ਕਹਿੰਦੇ ਵੈਲੋਸਿਟੀ, ਠੀਕ ਹੈ। ਸੋ ਜਾਣਨ ਦੀ ਕੋਸ਼ਿਸ਼ ਕਰੋ। ਤੇ ਕਹਿੰਦੇ ਆ ਦੇਖੋ, ਇਹ ਇੱਕ ਇਹਨਾਂ ਨੇ ਇਹੋ ਜਿਹੀ ਇੱਕ ਉਦਾਹਰਨ ਪੇਸ਼ ਕੀਤੀ ਹੈ। ਕਹਿੰਦੇ ਫੁੱਟਬਾਲ ਦਾ ਇੱਕ ਖਿਡਾ ਖਿਡਾਰੀ ਗੇਂਦ ਨੂੰ ਠੋਕਰ ਮਾਰ ਕੇ, ਕਿੱਕ ਲਗਾ ਕੇ ਗੇਂਦ ਨੂੰ ਆਪਣੀ ਟੀਮ ਦੇ ਦੂਜੇ ਖਿਡਾਰੀ ਦੇ ਕੋਲ ਪਹੁੰਚਾਉਂਦਾ ਹੈ। ਠੀਕ ਹੈ। ਦੂਜਾ ਖਿਡਾਰੀ ਉਸ ਗੇਂਦ ਨੂੰ ਕਿੱਕ ਲਗਾ ਕੇ ਗੋਲ ਕੋਲ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ। ਹੁਣ ਦੇਖੀ ਜਾਓ ਕੀ ਕੀ ਹੋ ਰਿਹਾ। ਪਹਿਲੇ ਗੇਂਦ ਖੜੀ ਸੀਗੀ, ਮਿੰਟ ਰੁਕੀ ਹੋਈ ਸੀਗੀ ਤੇ ਪਹਿਲੇ ਖਿਡਾਰੀ ਨੇ ਕਿੱਕ ਮਾਰੀ, ਬਦਲਾਅ ਆ ਗਿਆ। ਦੂਜੇ ਕੋਲ ਪਹੁੰਚੀ, ਉਹਨੇ ਕਿੱਕ ਮਾਰੀ, ਉਹਦੀ ਦਿਸ਼ਾ ਬਦਲ ਗਈ, ਦੂਜੀ ਵਾਰ ਆ ਗਿਆ। ਵਿਰੋਧੀ ਟੀਮ ਦਾ ਗੋਲਕੀਪਰ ਗੇਂਦ ਨੂੰ ਫੜਦਾ ਹੈ, ਗੋਲਚੀ, ਫਿਰ ਬਦਲਾਅ ਆ ਗਿਆ, ਰੋਕ ਲਈ ਅਤੇ ਟੀਮ ਦੇ ਖਿਡਾਰੀ ਵੱਲ ਕਿੱਕ ਲਗਾਉਂਦਾ ਉਹਨੇ ਫਿਰ। ਸੋ ਸਾਫ਼ ਪਤਾ ਲੱਗਿਆ ਚੌਥੀ ਵਾਰ ਹੋਇਆ, ਚਾਰ ਵਾਰ ਹੋਇਆ। ਅੱਗੇ ਅਸੀਂ ਜਵਾਬ 'ਚ ਦੱਸਾਂਗੇ ਤੁਹਾਨੂੰ। ਤੇ ਕਹਿੰਦੇ ਇਸ ਦੇ ਨਾਲ ਹੀ ਉਸ ਕਾਰਨ ਦੀ ਵੀ ਪਛਾਣ ਕਰੋ ਜੋ ਹਰੇਕ ਅਵਸਥਾ ਵਿੱਚ ਬਲ ਪ੍ਰਦਾਨ ਕਰਦਾ ਹੈ, ਕਿਉਂਕਿ ਗਤੀ ਦੀ ਅਵਸਥਾ ਬਦਲਣ ਲਈ, ਵੇਗ ਬਦਲਣ ਲਈ ਬਲ ਦੀ ਲੋੜ ਹੁੰਦੀ ਹੈ। ਤੇ ਕਹਿੰਦੇ ਬਲ ਦਾ ਸਰੋਤ ਕੀ ਹੈਗਾ, ਬਲ ਜਿਹੜਾ ਹੈ ਕਿਹੜੇ ਸਰੋਤ ਤੋਂ ਹੈ? ਆਓ ਦੇਖੀਏ ਜਵਾਬ ਇਹਦਾ। ਜਵਾਬ ਹੈ, ਦਿੱਤੇ ਉਦਾਹਰਨ ਵਿੱਚ ਵੇਗ ਚਾਰ ਵਾਰੀ ਬਦਲਦਾ ਹੈ। ਸੋ ਵੇਗ ਵਿੱਚ ਪਹਿਲਾ ਬਦਲਾਅ ਕਦੋਂ ਹੋਇਆ? ਪਹਿਲਾ ਖਿਡਾਰੀ ਗੇਂਦ ਨੂੰ ਕਿੱਕ ਮਾਰਦਾ ਹੈ। ਗੇਂਦ ਰੁਕੀ ਹੋਈ ਸੀਗੀ, ਵਿਰਾਮ ਅਵਸਥਾ ਵਿੱਚ ਸੀ, ਕਿੱਕ ਮਾਰੀ, ਵੇਗ ਵਿੱਚ ਆ ਗਈ। ਠੀਕ ਹੈ। ਤੇ ਕਾਰਨ ਕੀ ਹੈ? ਖਿਡਾਰੀ ਦਾ ਕਿੱਕ ਮਾਰਨ ਵਾਲਾ ਪੈਰ। ਵੇਗ ਵਿੱਚ ਦੂਜਾ ਬਦਲਾਅ, ਦੂਜਾ ਖਿਡਾਰੀ ਗੇਂਦ ਨੂੰ ਕਿੱਕ ਮਾਰਦਾ ਹੈ, ਉਹਦੇ ਕੋਲ ਆਈ ਤੇ ਉਹਨੇ ਕਿੱਕ ਮਾਰੀ, ਉਹਦੀ ਦਿਸ਼ਾ ਬਦਲ ਗਈ। ਉਹਦੇ ਵੱਲ ਆਈ, ਉਹਨੇ ਕਿੱਕ ਮਾਰੀ, ਉਹ ਦੂਜੇ ਕਿਸੇ ਹੋਰ ਕਿਸੇ ਦਿਸ਼ਾ ਵਿੱਚ ਚਲੀ ਗਈ ਤੇ ਉਹਦੀ ਗਤੀ ਵੀ, ਉਹਦੀ ਚਾਲ ਵੀ ਤੇਜ਼ ਹੋ ਗਈ, ਕਿਉਂਕਿ ਉਹਦੇ ਕੋਲ ਆਉਂਦੇ ਆਉਂਦੇ ਹੌਲੀ ਹੋ ਗਈ ਹੋਣੀ ਹੈ ਤੇ ਉਹਨੇ ਕਿੱਕ ਮਾਰੀ, ਫਿਰ ਤਾਜ਼ਾ ਬਲ ਕਰਕੇ ਉਹ 'ਚ ਦਿਸ਼ਾ ਬਦਲੀ ਤੇ ਨਾਲ ਮਾਤਰਾ ਵੀ ਉਹਦੀ ਵਧ ਗਈ ਹੋਣੀ ਹੈ। ਠੀਕ ਹੈ। ਸੋ ਦੂਜਾ ਖਿਡਾਰੀ ਗੇਂਦ ਨੂੰ ਕਿੱਕ ਮਾਰਦਾ, ਕਾਰਨ ਕੀ ਹੈ? ਦੂਜੇ ਖਿਡਾਰੀ ਦਾ ਕਿੱਕ ਮਾਰਨ ਵਾਲਾ ਪੈਰ। ਫਿਰ ਵੇਗ ਵਿੱਚ ਤੀਜਾ ਬਦਲਾਅ, ਗੋਲਚੀ ਗੇਂਦ ਨੂੰ ਫੜ ਕੇ ਰੋਕਦਾ ਹੈ। ਹੁਣ ਚਲਦੀ ਹੋਈ ਵਸਤੂ ਰੁਕ ਗਈ, ਰੋਕ ਲਿਆ ਉਹਨੇ। ਸੋ ਕਾਰਨ ਗੋਲਚੀ ਦਾ ਸਰੀਰ, ਹੱਥ, ਆਪਣੀ ਛਾਤੀ ਕਰਕੇ ਰੋਕਿਆ ਹੋਏਗਾ, ਆਪਣੀ ਬੱਖੀ ਕਰਕੇ, ਮੋਢੇ ਕਰਕੇ, ਨਾਲ ਹੱਥ ਵਰਤੇ ਹੋਣਗੇ, ਨਾ ਕੋਈ ਵੀ ਚੀਜ਼ ਵਰਤੀ ਹੋਏਗੀ। ਤੇ ਗੋਲਚੀ ਜਿਹੜੇ ਹੁੰਦੇ ਨੇ ਉਹਨਾਂ ਨੂੰ ਹੱਥ ਦੇ ਵਰਤੋਂ ਦੀ ਛੋਟ ਹੁੰਦੀ ਹੈ। ਫੁੱਟਬਾਲ ਦੇ ਖਿਡਾਰੀ ਹੱਥ ਨਹੀਂ ਲਾ ਸਕਦੇ, ਉਹਨਾਂ ਨੇ ਕਿੱਕ ਮਾਰਨੀ ਹੁੰਦੀ ਹੈ ਇਕੱਲੀ। ਠੀਕ ਹੈ। ਸੋ ਵੇਗ ਵਿੱਚ ਚੌਥਾ ਬਦਲਾਅ, ਗੋਲਚੀ ਗੇਂਦ ਨੂੰ ਕਿੱਕ ਮਾਰਦਾ ਹੈ, ਉਹਨੇ ਫਿਰ ਆਪਣੇ ਖਿਡਾਰੀ ਵੱਲ ਸਿੱਟੀ, ਹੈ ਨਾ। ਸੋ ਕਾਰਨ ਗੋਲਚੀ ਦਾ ਕਿੱਕ ਮਾਰਨ ਵਾਲਾ ਪੈਰ। ਸੋ ਇਸ ਤਰ੍ਹਾਂ ਬੱਚੋ ਚਾਰ ਵਾਰ ਵੇਗ ਬਦਲਿਆ ਤੇ ਚਾਰੋਂ ਵਾਰ ਉਹਦੇ ਕਾਰਨ ਸੀ ਉਹ ਸੀ ਉਹ ਵੀ ਦੱਸ ਦਿੱਤੇ। ਹੁਣ ਆ ਗਿਆ ਤੀਜਾ ਸਵਾਲ, ਕਿਸੇ ਰੁੱਖ ਦੀਆਂ ਟਾਹਣੀਆਂ ਨੂੰ ਤੇਜ਼ੀ ਨਾਲ ਹਿਲਾਉਣ ਨਾਲ ਕੁਝ ਪੱਤੀਆਂ ਝੜ ਜਾਂਦੀਆਂ ਹਨ, ਕਿਉਂ? ਇਹ ਬੱਚਿਓ ਸਾਰਿਆਂ ਨੇ ਅਸੀਂ ਦੇਖਿਆ ਪਿੰਡਾਂ 'ਚ ਅਸੀਂ ਖੇਤਾਂ ਜਾਂਦੇ ਹਾਂ, ਹਨਾ, ਕੋਈ ਇਹਦਾ ਝਾੜਦੇ ਹਾਂ, ਕਈ ਵਾਰ ਉਹ ਡੇਕ ਦੇ ਪੱਤੇ ਪੀਲੇ ਪਏ ਹੁੰਦੇ ਨੇ, ਉਹ ਝੜ ਜਾਂਦੇ ਨੇ, ਜਾਂ ਕਿੱਕਰ ਦੇ ਜਾਂ ਕੋਈ ਹੋਰ ਕੋਈ ਵੀ ਚੀਜ਼ ਅਸੀਂ ਜਿਹੜੀ ਹੁੰਦੀ ਹੈ ਉਹਨੂੰ ਜਿਹੜੇ ਝਾੜਦੇ ਹਾਂ, ਇਹਦਾ ਹਿਲਾਉਂਦੇ ਹਾਂ, ਘਰਾਂ 'ਚ ਅਮਰੂਦ ਲੱਗਾ ਹੁੰਦਾ, ਕਈ ਵਾਰ ਝਾੜਦਿਆਂ ਦੇ ਪੱਤੇ ਡਿੱਗ ਜਾਂਦੇ ਨੇ। ਕਹਿੰਦੇ ਇਹਦਾ ਕਿਉਂ ਹੁੰਦਾ? ਆਓ ਦੇਖੀਏ।
ਇਹ ਵਸਤੂਆਂ ਦੇ ਕੁਦਰਤੀ ਸੁਭਾਅ ਜੜਤਾ ਕਰਕੇ ਹੈ। ਮਤਲਬ ਇੱਕ ਲਾਈਨ ਵਿੱਚ ਜਵਾਬ ਇਹਦਾ ਪੰਕਤੀ ਵਿੱਚ ਇਹੀ ਹੈਗਾ। ਹੁਣ ਇਹਦਾ ਅਸੀਂ ਵਿਸਥਾਰ ਨਾਲ ਸਮਝਦੇ ਹਾਂ ਕਿੱਦਾਂ। ਟਾਹਣੀਆਂ ਨੂੰ ਤੇਜ਼ੀ ਨਾਲ ਹਿਲਾਉਣ ਨਾਲ ਟਾਹਣੀਆਂ ਗਤੀ ਵਿੱਚ ਆ ਜਾਂਦੀਆਂ ਹਨ। ਹੁੰਦਾ ਰੁਕੀਆਂ ਹੋਈਆਂ ਟਾਹਣੀਆਂ, ਜਿਹੜੇ ਹਿਲਾਇਆ ਅੱਗੇ ਪਿੱਛੇ ਉਹ ਗਤੀ ਵਿੱਚ ਆ ਗਈਆਂ। ਪਰ ਪੱਤੀਆਂ ਜੜਤਾ ਕਰਕੇ ਆਪਣੀ ਵਿਰਾਮ ਅਵਸਥਾ ਵਿੱਚ ਰਹਿਣਾ ਚਾਹੁੰਦੀਆਂ ਹਨ। ਪੱਤੀਆਂ ਲੈਂਦੀਆਂ ਨਹੀਂ, ਕਿਉਂਕਿ ਪੱਤੀ ਨੂੰ ਨਹੀਂ ਨਾ ਹਿਲਾਇਆ ਸੀ, ਟਾਹਣੀ ਨੂੰ ਹਿਲਾਇਆ, ਤੇ ਟਾਹਣੀ ਦੇ ਨਾਲ ਪੱਤੀ ਜੁੜੀ ਹੋਈ ਹੈ। ਇਸ ਨਾਲ ਢਿੱਲੀ ਪਕੜ ਵਾਲੀਆਂ ਪੱਕੀਆਂ ਹੋਈਆਂ ਪੱਤੀਆਂ ਝੜ ਜਾਂਦੀਆਂ ਹਨ। ਜਿਹੜੀਆਂ ਪੱਕ ਗਈਆਂ ਨੇ ਉਹਨਾਂ ਦੀ ਪਕੜ ਢਿੱਲੀ ਹੋ ਗਈ ਹੈ, ਪਰ ਮਜ਼ਬੂਤ ਪਕੜ ਵਾਲੀਆਂ ਜਵਾਨ ਪੱਤੀਆਂ ਟਿਕੀਆਂ ਰਹਿ ਜਾਂਦੀਆਂ ਹਨ। ਭਾਵ ਉਹਨਾਂ ਦੀ ਪਕੜ ਜਿਹੜੀ ਹੈ ਉਹ ਲੱਗੇ ਹੋਏ ਬਲ ਤੋਂ, ਉਹ ਜੜਤਾ ਕਰਕੇ ਜਿਹੜਾ ਉਹਨਾਂ ਨੂੰ ਰੋਕ ਕੇ ਰੱਖ ਰਿਹਾ ਉੱਥੇ, ਉਹ ਤੋਂ ਜ਼ਿਆਦਾ ਹੈਗਾ। ਸੋ ਉਹਨਾਂ ਨੂੰ ਡਿੱਗਣ ਨਹੀਂ ਦਿੰਦੀਆਂ, ਉਹ ਨਾਲ ਫਿਰ ਹਿਲ ਜਾਂਦੀਆਂ ਨੇ, ਠੀਕ ਹੈ ਨਾ। ਸੋ ਇਹ ਇਹਦਾ ਜਵਾਬ ਹੈਗਾ। ਹੁਣ ਚੌਥਾ ਵੀ ਉਸੇ ਕਿਸਮ ਦਾ ਹੈ, ਔਰ ਇੱਦਾਂ ਦੇ ਇਹ ਸਵਾਲ ਮੈਂ ਆਪਣੇ ਜਿਹੜੇ ਸੋਚੋ ਤੇ ਉੱਤਰ ਦਿਓ ਦੀ ਲੜੀ ਵਿੱਚ ਵੀ ਤੁਹਾਡੇ ਲਈ ਪਾਏ ਨੇ। ਇੱਥੇ ਫਿਰ ਇਹ ਦੁਹਰਾ ਰਿਹਾ, ਚਲੋ ਵਧੀਆ ਵਧੀਆ ਗੱਲ ਹੈ, ਕਿਉਂਕਿ ਇਹ ਮਹੱਤਵਪੂਰਨ ਸਵਾਲ ਹੈ। ਇੱਦਾਂ ਦੇ ਸਵਾਲ ਜਿਹੜੇ ਨੇ ਇਮਤਿਹਾਨਾਂ ਵਿੱਚ ਆਉਂਦੇ ਨੇ। ਜਦੋਂ ਕੋਈ ਗਤੀਮਾਨ ਬੱਸ ਅਚਾਨਕ ਰੁਕ ਜਾਂਦੀ ਹੈ ਤਾਂ ਅਸੀਂ ਅੱਗੇ ਵੱਲ ਨੂੰ ਡਿੱਗਦੇ ਹਾਂ। ਠੀਕ ਹੈ, ਜਦੋਂ ਕੋਈ ਰੁਕ ਜਾਂਦੀ ਹੈ ਤੇ ਤੁਸੀਂ, ਅੱਛਾ ਅਸੀਂ ਨਹੀਂ, ਤੁਸੀਂ ਅੱਗੇ ਵੱਲ ਨੂੰ ਡਿੱਗਦੇ ਹੋ। ਅਤੇ ਜਦੋਂ ਵਿਰਾਮ ਅਵਸਥਾ ਤੋਂ ਪ੍ਰਵੇਗਿਤ ਹੁੰਦੀ ਹੈ, ਰੁਕੀ ਹੋਈ ਤੇ ਚੱਲਦੀ ਹੈ, ਤਾਂ ਪਿੱਛੇ ਦੇ ਵੱਲ ਡਿੱਗਦੇ ਹੋ, ਕਿਉਂ? ਆਓ ਦੇਖੀਏ ਇਹਦਾ ਜਵਾਬ। ਇਹ ਵਸਤੂਆਂ ਦੇ ਜੜਤਾ ਵਾਲੇ ਕੁਦਰਤੀ ਸੁਭਾਅ ਕਰਕੇ ਹੈ। ਗਤੀਮਾਨ ਬੱਸ ਦੇ ਅਚਾਨਕ ਰੁਕਣ ਨਾਲ ਬੱਸ ਵਿਰਾਮ ਅਵਸਥਾ ਵਿੱਚ ਆ ਜਾਂਦੀ ਹੈ, ਉਹ ਤਾਂ ਰੁਕ ਗਈ, ਚਲਦੀ ਪਈ ਸੀਗੀ। ਪਰ ਸਾਡਾ ਸਰੀਰ ਜੜਤਾ ਦੇ ਕਾਰਨ ਬੱਸ ਦੇ ਪਹਿਲੇ ਵੇਗ ਮੁਤਾਬਕ ਗਤੀ ਵਿੱਚ ਰਹਿਣਾ ਚਾਹੁੰਦਾ ਹੈ। ਸੋ ਪੈਰ ਤੇ ਰੁਕ ਗਏ, ਪਰ ਜਿਹੜਾ ਉੱਪਰ ਖੜਾ ਧੜ ਹੈਗਾ ਜਾਂ ਸੀਟ ਤੇ ਥੱਲੜਾ ਹਿੱਸਾ ਜਿਹੜਾ ਸੀ ਸੀਟ ਨਾਲ ਜੁੜਿਆ ਹੋਇਆ, ਉਹ ਤੇ ਰੁਕ ਗਿਆ ਬੱਸ ਦੇ ਰੁਕਣ ਨਾਲ, ਪਰ ਜਿਹੜਾ ਧੜ ਸੀਗਾ ਉਹ ਅੱਗੇ ਜਾਈ ਜਾਂਦਾ ਹੈ, ਅੱਗੇ ਨੂੰ ਜਾਈ ਜਾਂਦਾ ਹੈ। ਕਿਉਂ? ਜੜਤਾ ਦੇ ਕਰਕੇ। ਅਤੇ ਅਸੀਂ ਅੱਗੇ ਵੱਲ ਨੂੰ ਡਿੱਗਦੇ ਹਾਂ, ਕਿਉਂਕਿ ਬੱਸ ਅੱਗੇ ਨੂੰ ਜਾ ਰਹੀ ਸੀਗੀ ਤੇ ਅਸੀਂ ਵੀ ਅੱਗੇ ਨੂੰ ਡਿੱਗ ਗਏ। ਤੇ ਸਾਡੇ ਪੈਰ, ਲੱਤਾਂ, ਤੇ ਜੇ ਅਸੀਂ ਖੜ੍ਹੇ ਹਾਂ ਤੇ ਪੈਰ ਰੁਕ ਗਏ ਪਰ ਧੜ ਅੱਗੇ ਨੂੰ ਡਿੱਗਿਆ, ਠੀਕ ਹੈ ਨਾ। ਜੇ ਅਸੀਂ ਬੈਠੇ ਸੀਗੇ ਤੇ ਸਾਡੇ ਪੱਟ ਦਾ ਥੱਲੜਾ ਹਿੱਸਾ ਉਹ ਸੀਟ ਨਾਲ ਜੁੜਿਆ ਸੀਗਾ, ਉਹ ਵੀ ਰੁਕ ਗਿਆ ਸੀਟ ਦੇ ਨਾਲ, ਪਰ ਜਿਹੜਾ ਧੜ ਹੈਗਾ ਅੱਗੇ ਨੂੰ ਲੱਗਿਆ। ਕਈ ਵਾਰ ਸੀ, ਕਈ ਵਾਰ ਸਾਡਾ ਸਿਰ ਅੱਗੇ ਵੱਜਦਾ, ਅਗਲੀ ਸੀਟ 'ਤੇ ਵੱਜਦਾ ਹੁੰਦਾ। ਕਈ ਵਾਰ ਜਿਹੜੇ ਬੰਦੇ ਸੁੱਤੇ ਹੁੰਦੇ ਨੇ ਪਤਾ ਨਹੀਂ ਲੱਗਦਾ, ਬੱਸ ਰੁਕ ਜਾਂਦੀ ਹੈ ਤੇ ਸੱਟ ਵੀ ਲੱਗ ਜਾਂਦੀ ਹੈ, ਹੈ ਨਾ। ਇਸੀ ਤਰ੍ਹਾਂ ਵਿਰਾਮ ਅਵਸਥਾ ਤੋਂ ਪ੍ਰਵੇਗਿਤ ਹੋਣ 'ਤੇ ਬੱਸ ਤਾਂ ਗਤੀ ਦੀ ਅਵਸਥਾ ਵਿੱਚ ਆ ਜਾਂਦੀ ਹੈ, ਜਿਹੜੇ ਪੈਰ ਨਾਲ ਲੱਗੇ ਸੀ ਉਹ ਵੀ ਗਤੀ 'ਚ ਆ ਗਏ, ਪਰ ਧੜ ਪਿੱਛੇ ਰਹਿਣਾ ਚਾਹੁੰਦਾ, ਉਹ ਰੁਕਿਆ ਰਹਿਣਾ ਚਾਹੁੰਦਾ, ਉਹ ਪਿੱਛੇ ਨੂੰ ਜਾਂਦਾ। ਪਰ ਸਾਡਾ ਸਰੀਰ ਜੜਤਾ ਦੇ ਕਾਰਨ ਵਿਰਾਮ ਦੀ ਪਹਿਲੀ ਅਵਸਥਾ ਵਿੱਚ ਰਹਿਣਾ ਚਾਹੁੰਦਾ ਹੈ, ਸਿੱਟੇ ਵਜੋਂ ਅਸੀਂ ਪਿੱਛੇ ਵੱਲ ਨੂੰ ਡਿੱਗਦੇ ਹਾਂ। ਸੋ ਇਹ ਸੀ ਪਿਆਰੇ ਵਿਦਿਆਰਥੀਓ ਪੰਨਾ ਨੰਬਰ ਇਕਿਆਨਵੇਂ ਤੇ ਆਏ ਤੁਹਾਡੇ ਇਸ ਅਧਿਆਇ ਦੇ ਚਾਰ ਸਵਾਲ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।